ਬਿਲਕੁਲ ਜੀ, ਅੱਜ ਭਾਗਾਂ ਵਾਲਾ ਦਿਨ ਆ। ਬਾਬਾ ਬੁੱਲੇ ਸ਼ਾਹ ਕਹਿੰਦੇ, ਅੱਜ ਦਾ ਦਿਨ ਮੁਬਾਰਕ ਚੜਿਆ, ਰਾਂਝਾ ਸਾਡੇ ਵਿਹੜੇ ਵੜਿਆ, ਹੱਥ ਖੁੰਡੀ ਮੋਢੇ ਕੰਬਲ ਧਰਿਆ, ਚਾਕਾਂ ਵਾਲੀ ਸ਼ਕਲ ਬਣਾਈ, ਆਵੋ ਨੀ ਸਹੀਓ ਰਲ ਦੇਵੋ ਨੀ ਵਧਾਈ, ਮੈਂ ਵਰ ਪਾਇਆ ਰਾਂਝਣ ਮਾਹੀ। ਇਹ ਤਾਂ ਰੱਬ ਦੇ ਭਗਤ ਹੈ ਜੀ, ਬਾਬਾ ਬੁੱਲੇ ਸ਼ਾਹ ਨੂੰ ਮੰਨਦੇ ਆ। ਤੇ ਅੱਜ ਦਫ਼ਤਰ ਦਾ ਉਦਘਾਟਨ ਹੋਇਆ, ਪਹਿਲੇ ਦਿਨ ਹੀ ਪਟਾਕੇ ਪੈ ਗਏ। ਅੱਜ ਰਮੇਸ਼ ਗੁਪਤਾ ਜੀ, ਜਿਹੜੇ ਬਹੁਤ ਪੁਰਾਣੇ ਥੰਮ੍ਹ ਨੇ ਅਕਾਲੀ ਦਲ ਦੇ ਇਸ ਇਲਾਕੇ ਦੇ, ਭਾਦਸੋਂ ਇਲਾਕੇ ਦੇ, ਅੱਜ ਉਹ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ। ਔਰ ਇਹਨਾਂ ਦੇ ਆਉਣ ਦੇ ਨਾਲ ਜਿੱਥੇ ਮੈਨੂੰ ਪੋਲੀਟੀਕਲ ਤੌਰ ਤੇ ਬਹੁਤ ਵੱਡਾ ਇੱਕ ਸਹਿਯੋਗ ਮਿਲੂਗਾ, ਇੱਕ ਮੈਨੂੰ ਅੱਛੇ ਸਲਾਹਕਾਰ ਮਿਲ ਗਏ, ਮੈਨੂੰ ਮਾਰਗਦਰਸ਼ਨ ਵੀ ਕਰਨਗੇ। ਔਰ ਇਹਨਾਂ ਦਾ ਆਪਣਾ ਗਰਾਊਂਡ ਲੈਵਲ ਤੇ ਪੁਆਇੰਟ ਜ਼ੀਰੋ ਤੇ ਇਹਨਾਂ ਦੇ ਰੂਟਸ ਜਿਹੜੀਆਂ ਜੜ੍ਹਾਂ ਨੇ ਜੀ, ਉਹ ਬਹੁਤ ਗਹਿਰੀਆਂ ਨੇ ਤੇ ਲੰਮਾ ਇਹਨਾਂ ਦਾ ਐਕਸਪੀਰੀਅੰਸ ਹੈ ਤੇ ਉਹਦਾ ਫਾਇਦਾ ਜਿਹੜਾ ਆਮ ਆਦਮੀ ਪਾਰਟੀ ਨੂੰ ਹੋਏਗਾ। ਸੋ ਮੈਂ ਗੁਪਤਾ ਜੀ ਨੂੰ ਮੁਬਾਰਕਬਾਦ ਪੇਸ਼ ਕਰਦਾ ਜੀ ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਦਾ ਬਣਦਾ ਮਾਣ ਸਤਿਕਾਰ ਹੋਏਗਾ। ਸਰਦਾਰ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਜਿਵੇਂ ਕੰਮ ਕਰ ਰਹੀ ਹੈ ਜੀ, ਤਾਂ ਉਹਦੇ ਵਿੱਚ ਇਹਨਾਂ ਨੂੰ ਵੀ ਨਾਲ ਸਹਿਯੋਗੀ ਬਣਾਇਆ ਜਾਏਗਾ। ਭਾਦਸੋਂ ਦੇ ਜਿਹੜੇ ਕੰਮ ਨੇ, ਉਹਦੇ ਵਿੱਚ ਇਹਨਾਂ ਨੂੰ ਇਨਵੋਲਵ ਕੀਤਾ ਜਾਏਗਾ। ਇਹਨਾਂ ਦੀਆਂ ਸੇਵਾਵਾਂ, ਲੰਮਾ ਤਜਰਬਾ ਜਿਹੜਾ ਜੀ, ਕਿਤੇ ਨਾ ਕਿਤੇ ਉਹ ਸਾਡੇ ਜ਼ਰੂਰ ਕੰਮ ਆਏਗਾ। ਮੈਂ ਇਹਨਾਂ ਨੂੰ ਦਿਲ ਦੀ ਗਹਿਰਾਈਆਂ ਤੋਂ ਮੁਬਾਰਕਬਾਦ ਪੇਸ਼ ਕਰਦਾ ਜੀ।
ਬਿਲਕੁਲ, ਪਿਛਲੇ 3 ਸਾਲਾਂ ਤੋਂ ਲਗਾਤਾਰ ਪਹਿਲਾਂ ਵੀ ਦਫ਼ਤਰ ਸੀ ਕਿ ਪਹਿਲੀ ਵਾਰ ਇਹ?
ਨਹੀਂ, ਪਹਿਲੀ ਵਾਰ ਭਾਦਸੋਂ ਦਫ਼ਤਰ ਖੋਲ੍ਹਿਆ। ਇਲੈਕਸ਼ਨਾਂ ਦੇ ਵਿੱਚ ਹੁੰਦਾ, ਜਦੋਂ ਐਮਐਲਏ ਆਫਿਸ ਇਲੈਕਸ਼ਨ ਸੀ ਉਦੋਂ ਖੋਲ੍ਹਿਆ ਸੀ, ਫਿਰ ਲੋਕ ਸਭਾ ਆਈ ਉਦੋਂ ਖੋਲ੍ਹਿਆ ਸੀ, ਨਗਰ ਪੰਚਾਇਤ ਦੀ ਇਲੈਕਸ਼ਨ ਉਦੋਂ ਆਫਿਸ ਖੋਲ੍ਹੇ ਸੀਗੇ। ਪਰ ਇਹ ਹੁਣ ਪਰਮਾਨੈਂਟ ਆਫਿਸ ਜਿਹੜਾ ਜੀ ਆਮ ਆਦਮੀ ਪਾਰਟੀ ਦਾ ਖੋਲ੍ਹਿਆ, ਕਿਉਂਕਿ ਇੱਥੋਂ ਦੇ ਭਾਦਸੋਂ ਨਗਰ ਪੰਚਾਇਤ ਦੇ ਔਰ ਇੱਥੋਂ ਦੇ 70-80 ਪਿੰਡ ਜਿਹੜੇ ਆ ਜੀ, ਇੱਥੇ ਜਿਹੜੇ ਨੇ ਉਹ ਭਾਦਸੋਂ ਤੋਂ ਹੀ ਸ਼ਾਪਿੰਗ ਕਰਨ ਆਉਂਦੇ ਆ, ਇੱਥੇ ਹੀ ਦੁਕਾਨਦਾਰੀ ਸਾਰੀ ਇੱਥੋਂ ਹੀ ਕਰਦੇ ਆ ਖਰੀਦਦਾਰੀ, ਤੇ ਉਹਨਾਂ ਲਈ ਇੱਕ ਬਹੁਤ ਵੱਡੀ ਰਾਹਤ ਦਾ ਕੰਮ ਕਰੇਗਾ ਇਹ ਦਫ਼ਤਰ। ਜਿਹੜੀਆਂ ਸਾਡੇ ਬਜ਼ੁਰਗ ਕੋਈ ਆਉਂਦੇ ਨੇ, ਇਹਨਾਂ ਨੂੰ ਨਾਭੇ ਜਾਣਾ ਪੈਂਦਾ ਸੀ, ਹੁਣ ਭਾਦਸੋਂ ਦੇ ਵਿੱਚ ਹੀ ਸਾਡਾ ਆਫਿਸ ਜਿਹੜਾ ਇਹ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਵਰਕਿੰਗ ਡੇ ਦੇ ਵਿੱਚ ਓਪਨ ਰਹੇਗਾ ਔਰ ਕੋਈ ਵੀ ਆ ਕੇ ਆਪਣਾ ਜਿਹੜਾ ਕੰਮ ਹੈ ਉਹ ਲਿਆ ਸਕਦਾ ਤੇ ਅਸੀਂ ਉਹਨੂੰ ਰਾਈਟ ਵੇ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ, 2027 ਦੀ ਕਿਸ ਤਰ੍ਹਾਂ ਤਿਆਰੀ ਲੱਗ ਰਹੀ ਆ ਆਮ ਆਦਮੀ ਪਾਰਟੀ ਦੀ ਦਫ਼ਤਰ ਨੂੰ ਲੈ ਕੇ?
ਦੇਖੋ, ਮੈਂ ਤਾਂ ਇੱਕੋ ਗੱਲ ਕਹਿਣਾ ਕਿ ਜੀ 2027 ਦੇ ਵਿੱਚ ਜਿਵੇਂ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਜਿਵੇਂ ਭਗਵੰਤ ਮਾਨ ਸਾਹਿਬ ਹੋਰੀ ਲਗਾਤਾਰ ਮਿਹਨਤ ਕਰ ਰਹੇ ਨੇ, ਲਗਾਤਾਰ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਨੇ, ਤਾਂ ਮੈਨੂੰ ਪੂਰੀ ਉਮੀਦ ਹੈ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਜਿਵੇਂ 2022 ਦੇ ਵਿੱਚ ਇਤਿਹਾਸ ਰਚਿਆ, ਤਾਂ 27 ਦੇ ਵਿੱਚ ਦੁਬਾਰਾ ਫਿਰ ਇਤਿਹਾਸ ਰਚੂਗੀ ਔਰ ਇੱਕ ਵੱਡੇ ਪ੍ਰਚੰਡ ਬਹੁਮਤ ਨਾਲ ਦੁਬਾਰਾ ਫਿਰ ਆਮ ਆਦਮੀ ਪਾਰਟੀ ਸਰਕਾਰ ਬਣਾਏਗੀ।
ਜੀ ਬਿਲਕੁਲ, ਹਰ ਤਰੀਕੇ ਨਾਲ ਜੀ, ਕੋਈ ਗੱਲ ਨਹੀਂ ਸੀ, ਪਰ ਲੇਕਿਨ ਮਤਲਬ ਮੈਂ ਜਿਹੜੀਆਂ ਮਤਲਬ ਇਸ ਸਰਕਾਰ ਦੀਆਂ ਨੀਤੀਆਂ ਨੇ ਜੀ, ਇਸ ਸਰਕਾਰ ਦੇ ਜਿਹੜੇ ਕੰਮ ਹੋਣ ਵਾਲੇ ਨੇ ਜੀ, ਜਾਂ ਜਿਹੜੇ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਕਰ ਰਹੇ ਨੇ, ਮਤਲਬ ਇੱਥੇ ਦੀਪਾ ਰਾਮਗੜ੍ਹ ਜੀ ਕਰ ਰਹੇ ਨੇ, ਤੇ ਇਹਨਾਂ ਨਾਲ ਰਲ ਕੇ ਮੈਂ ਅੱਛਾ ਕੰਮ ਕਰਨਾ ਚਾਹੁੰਦਾ ਸੀ ਜੀ। ਇਸ ਕਰਕੇ ਪ੍ਰਧਾਨ ਨਗਰ ਕੌਂਸਲ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਤੇ ਕਪਿਲ ਮਾਨ ਜੀ ਨੇ ਸਾਰਾ ਮਤਲਬ ਕਹਿ ਕੇ ਜੀ ਫਿਰ ਮੈਨੂੰ ਇੱਧਰ ਸ਼ਾਮਲ ਕਰਾ ਲਿਆ।
ਕਦੋਂ ਕਦੋਂ ਤੁਸੀਂ ਅਕਾਲੀ ਦਲ 'ਚ ਕਿਹੜੇ ਕਿਹੜੇ ਅਹੁਦਿਆਂ ਤੇ ਤੁਸੀਂ?
ਮੈਂ ਜੀ ਲਗਾਤਾਰ 1997 ਤੋਂ ਲੈ ਕੇ ਜੀ 2023 ਤੱਕ ਜੀ, ਮਤਲਬ ਜਦ ਤੱਕ ਨਵੀਂ ਇਹ ਮਤਲਬ ਸਮਝੋ ਵੀ ਹੁਣ ਇਲੈਕਸ਼ਨ ਹੋਈ ਹੈ ਜੀ 22 ਦੀ, ਉਸ ਤੋਂ ਤੱਕ ਮੈਂ ਸਦਾ ਹੀ ਪ੍ਰਧਾਨ ਰਿਹਾ ਜੀ, ਮਤਲਬ ਸ਼ਹਿਰੀ ਪ੍ਰਧਾਨ।
ਸ਼ਹਿਰੀ ਪ੍ਰਧਾਨ।
ਸ਼ਹਿਰੀ ਪ੍ਰਧਾਨ ਜੀ, ਸ਼ਹਿਰੀ ਸਰਕਲ ਪ੍ਰਧਾਨ ਜੀ।
ਕੋਈ ਕਾਰਨ, ਕੋਈ ਅਕਾਲੀ ਦਲ ਦੇ ਕੋਈ ਬਖਰੇਵੇਂ ਹੋਏ?
ਦੇਖੋ ਹਾਂ, ਬਖਰੇਵਾਂ ਤੇ ਵੀ ਮਤਲਬ ਦੇਖੋ, ਮਤਲਬ ਅਜੇ ਮਤਲਬ ਅਕਾਲੀ ਦਲ ਦਾ ਮਤਲਬ ਜਿਹੜਾ ਹੈਗਾ ਜੀ ਆਉਣ ਵਾਲਾ ਸਮਾਂ, ਉਹ ਤੁਹਾਨੂੰ ਪਤਾ ਹੀ ਹੈ ਜੀ ਵੀ ਮਤਲਬ ਵੀ ਥੋੜ੍ਹਾ ਜਿਹਾ ਠੀਕ ਹੈ ਜੀ, ਮਤਲਬ ਠੀਕ ਠੀਕ ਹੈ। ਬਾਕੀ ਅਸੀਂ ਤਾਂ ਮਤਲਬ ਜਿਹੜਾ ਹੁਣ ਇਹ ਪਾਰਟੀ ਹੈ ਜੀ, ਇਹਦੇ 'ਚ ਬੈਠ ਕੇ ਕੰਮ ਕਰਾਂਗੇ ਜੀ, ਇਹਨਾਂ ਦੀ ਇਮਾਨਦਾਰੀ ਨਾਲ, ਇਹਨਾਂ ਦੇ ਕੰਮ ਨਾਲ ਜੀ ਜੁੜਾਂਗੇ, ਜੁੜ ਕੇ ਕੰਮ ਕਰਾਂਗੇ ਜੀ।
ਕੋਈ ਪਾਰਟੀ ਨੇ ਪ੍ਰੈਸ਼ਰ ਤਾਂ ਨਹੀਂ ਪਾਇਆ?
ਨਾ ਨਾ, ਕੋਈ ਪ੍ਰੈਸ਼ਰ ਨਹੀਂ ਜੀ, ਕੋਈ ਪ੍ਰੈਸ਼ਰ ਨਹੀਂ, ਪਾਰਟੀ ਦਾ ਕੋਈ ਪ੍ਰੈਸ਼ਰ ਨਹੀਂ ਜੀ, ਬਿਲਕੁਲ 1% ਵੀ।
ਅਸੀਂ ਤਾਂ ਪਿਆਰ ਵਾਲੇ ਹਾਂ ਜੀ, ਅਸੀਂ ਪ੍ਰੈਸ਼ਰ ਵਾਲੇ ਨਹੀਂ ਤਾਂ ਪਿਆਰ ਵਾਲੇ ਹਾਂ।
ਮਹਾਰਾਜ, ਕੋਈ ਪਤਾ ਨਹੀਂ ਲੱਗਦਾ ਰਾਜਨੀਤਿਕ ਲੋਕਾਂ ਦਾ।